ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੰਨੇ ਕੇਸ ਪਏ ਕਿ ਵੀਹ ਸਾਲ ਦਾ ਉਹ ਬੱਚਾ ਮੇਰੇ ਕੋਲ ਆਇਆ ਸੀ, ਸੱਤ ਕੇਸ ਚੱਲ ਰਹੇ ਸੀ ਉਸ ਬੱਚੇ ਦੇ।
ਬਠਿੰਡਾ ਸ਼ਹਿਰ ਦੇ ਫੌਜੀ ਚੌਂਕ ਦੇ ਕੋਲੇ ਟੀਚਰ ਹੋਮ ਬਣਿਆ ਹੋਇਆ ਹੈ, ਜਿੱਥੇ ਕਿ ਵੱਖ-ਵੱਖ ਸਮਾਗਮ ਵੱਖ-ਵੱਖ ਸਮਿਆਂ 'ਤੇ ਹੁੰਦੇ ਰਹਿੰਦੇ ਨੇ।
ਤੇ ਨਸ਼ੇ ਤੋਂ ਇੰਨਾ ਗ੍ਰਸਤ ਹੋ ਚੁੱਕਿਆ ਸੀ ਕਿ ਐਚ I ਵੀ, ਐਚ ਸੀ ਵੀ, ਜਿਹਨੂੰ ਆਪਾਂ ਕਾਲਾ ਪੀਲੀਆ ਕਹਿ ਦਿੰਦੇ ਆ, ਇਹ ਬਿਮਾਰੀਆਂ ਨਾਲ ਬਿਲਕੁਲ ਗ੍ਰਸਤ ਸੀ।
ਅੱਜ ਇੱਧਰੋਂ ਦੀ ਲੰਘਦਿਆਂ ਮੈਂ ਦੇਖਿਆ ਕਿ ਕੋਈ ਸਮਾਗਮ ਚੱਲ ਰਿਹਾ ਬੱਚਿਆਂ ਦਾ, ਤਾਂ ਮੈਂ ਸਮਾਗਮ ਦੇਖ ਕੇ ਮੈਂ ਵੀ ਹਾਲ 'ਚ ਐਂਟਰ ਹੋ ਗਿਆ।
ਅਲਸਰ ਹੋਏ ਪਏ ਸੀ ਉਹਦੇ ਪੈਰਾਂ ਦੇ ਵਿੱਚ, ਲੱਤਾਂ ਦੇ ਵਿੱਚ ਜ਼ਖਮ।
ਉੱਥੇ ਜਾ ਕੇ ਦੇਖਿਆ ਕਿ ਸਕੂਲ ਸਿੱਖਿਆ ਵਿਭਾਗ ਪੰਜਾਬ ਦੇ ਵੱਲੋਂ International Youth Day ਦੇ ਮੌਕੇ 'ਤੇ ਜਿਹੜਾ ਸਕੂਲੀ ਬੱਚਿਆਂ ਨੂੰ, ਵੱਖ-ਵੱਖ ਸਕੂਲੀ ਬੱਚਿਆਂ ਨੂੰ ਇੱਥੇ ਪਾਰਟੀਸਪੇਟ ਕਰਾ ਕੇ ਜਿਹੜਾ ਏਡਜ਼ ਬਿਮਾਰੀ ਦੇ ਬਾਰੇ ਜਾਗਰੂਕਤਾ ਅਤੇ ਇਸ ਬਿਮਾਰੀ ਪ੍ਰਤੀ ਜੋ ਵੀ ਕਿਸ ਤਰ੍ਹਾਂ ਇਹ ਹੁੰਦੀ ਹੈ, ਕੀ ਕਾਰਨ ਹੁੰਦੀ ਹੈ, ਕੀ ਪਰਹੇਜ਼ ਨੇ, ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਇੱਥੇ ਚੱਲ ਰਹੀਆਂ ਸਨ।
ਤਾਂ ਉਸ ਟਾਈਮ ਉਹ ਆਪਦੀ ਉਹ ਕਹਿ ਰਿਹਾ ਸੀ ਮੈਡਮ ਵੀ ਜੇ ਮੈਂ ਉਸ ਸਮੇਂ ਨਸ਼ੇ ਤੇ ਨਾ ਲੱਗਦਾ, ਨਾ ਮੈਂ ਉਸ ਉਸ ਮਾਰਗ ਦੇ ਵਿੱਚ ਜਾਂਦਾ, ਤਾਂ ਅੱਜ ਮੇਰੀ ਜ਼ਿੰਦਗੀ ਕੀ ਹੋਣੀ ਵੀ ਹੁਣ ਮੇਰੀ ਜ਼ਿੰਦਗੀ ਕਿੱਥੇ ਖੜੀ ਆ, ਨਾ ਕੋਈ ਘਰ ਦੇ ਸਾਥ ਦਿੰਦੇ ਆ, ਸਾਥ ਦੇ ਵੀ ਨਹੀਂ ਸਕਦੇ, ਸੱਤ ਕੇਸ ਚੱਲਦੇ ਆ, ਤਾਂ ਕੀ ਜ਼ਿੰਦਗੀ ਆ ਮੇਰੀ। ਉਸ ਤੋਂ ਬਾਅਦ ਬਿਮਾਰੀ ਦੱਸਤੀ ਤੁਸੀਂ ਮੈਨੂੰ।
ਅਤੇ ਦੂਜਾ, ਇਸ ਦੇ ਨਾਲ ਨਾਲ ਬੱਚਿਆਂ ਵੱਲੋਂ ਏਡਜ਼ ਦੇ ਸੰਬੰਧੀ ਪੋਸਟਰ ਤਿਆਰ ਕੀਤੇ ਗਏ, ਪੇਂਟਿੰਗ ਮੁਕਾਬਲੇ ਵੀ ਹੋਏ।
ਤਾਂ ਜਦੋਂ ਇਹੋ ਜਿਹੀਆਂ।
ਉਹਨਾਂ ਨੇ ਆਪੋ ਆਪਣੇ ਜਿਹੜੀ ਪੇਂਟਿੰਗ ਬਣਾਈ ਆ, ਉਹ ਵੀ ਇੱਥੇ ਪ੍ਰਦਰਸ਼ਨੀ ਕੀਤੀ ਹੋਈ ਹੈ। ਜਦੋਂ ਏਡਜ਼ ਬਿਮਾਰੀ ਦੇ ਬਾਰੇ ਇਸ ਸਮਾਗਮ ਦੇ ਵਿੱਚ ਡਿਸਕਸ਼ਨ ਚੱਲ ਰਹੀ ਸੀ, ਤਾਂ ਏਡਜ਼ ਬਿਮਾਰੀ ਦਾ ਇੱਕ ਕਾਰਨ ਜਿਹੜਾ ਨਸ਼ੇ ਦੌਰਾਨ ਵਰਤੀਆਂ ਜਾਣ ਵਾਲੀਆਂ ਇੱਕ ਦੂਜੇ ਤੋਂ ਵਰਤੀਆਂ ਹੋਈਆਂ ਸਰਿੰਜਾਂ ਜਾਂ ਏਡਜ਼ ਅਡਿਕਟਡ ਵਿਅਕਤੀ ਤੋਂ ਵਰਤੀ ਹੋਈ ਸਰਿੰਜ ਬਾਰੇ ਵੀ ਗੱਲ ਹੋਈ ਅਤੇ ਇਸ ਬਾਰੇ ਵੀ ਗੱਲ ਹੋਈ ਕਿ ਜੋ ਇੰਜੈਕਟ ਵਗੈਰਾ ਅੱਜ ਕੱਲ੍ਹ ਨਸ਼ਾ ਕਰਨ ਵਾਲੇ ਕਰਦੇ ਆ, ਉਸ ਨਾਲ ਜਿਹੜਾ ਪੀਲੀਏ ਦੀ ਬਿਮਾਰੀ ਹੋ ਰਹੀ ਹੈ। ਬਹੁਤ ਵਧੀਆ ਸਮਾਗਮ ਸੀ। ਵਾਹਿਗੁਰੂ ਜੀ ਕਾ ਖਾਲਸਾ।